جيڪنه راڳا We <laughs> go.

ਜੀ ਕੇ ਦਾ ਮੋਰੇ ਫੜਿਆ ਗਿਆ ਜੀ ਜੀ ਕੇ ਦਾ ਮੋਰੇ ਫੜਿਆ ਬੰਦਾ ਫੜਿਆ ਗਿਆ ਉਹਦਾ ਅਕਸਰ ਰੂਲ ਕੂਰੇ ਲਖਾ ਕੰਦੇ ਦੀ ਅਸੀਂ ਵਕੀਲ ਬਣਾਇਆ ਸਰਕਾਰੀ ਉੱਤੇ ਪੈਸੇ ਦਿਓ ਮਾਰ ਨਹੀਂ ਬੜੇ ਨੇ ਪੈਸੇ ਗਏ ਪਾਣਗੇ ਸਾਹਮਣੇ ਗਏ ਹਰਾਰਾ ਮਡੋਈ ਹੈ ਅਲੀ ਦਾ ਇਹ ਬੰਦਾ ਹੈ ਨਾ ਮਤਲਬ ਕਿੰਨਾ ਨਾ ਨਿਗਰਾਨੀ ਕਰਦੇ ਹਾਂ ਅਸੀਂ ਆਪੀ ਆਊਟ ਬੋਰਡ ਬੋਰਡ ਦੀ ਕਮੇਟੀ ਜਾਨਾ ਲਸਾਨੇ ਟੈਨ ਬਣਾਉਣ ਦੇ ਨਾਲ ਮਿਲਦੇ ਨੇ ਜੀ ਫੋਟੋ ਤਾਂ ਕਰਨੀ ਚਾਹੀਦੀ ਹੈ ਫੋਟੋ ਬੰਦਾ ਨਹੀਂ ਕਰਦਾ ਨੇ ਕਰਦਾ ਰੋਜ਼ ਸਾਵਾਂ ਜਿਹੜੇ ਕੋਲੇ ਬੰਦਾ ਦਿਖਾਉਦੇ ਜੀ ਮੇਰਾ ਕੋਟ ਦਿੱਤਾ ਆ। ਆਹ ਕਹਿੰਦਾ ਲਿਖਿਆ ਨਾ ਸਾਰਾ ਦੇਖ ਲੈ ਕੋਈ ਤਾਂ ਮੁੱਢੇ ਰਹਿ ਗਿਆ ਚਾਰ ਮੁੱਢੇ। ਤਾਂ ਬਾਅਦ ਵਿੱਚ ਕਰਦਾ ਮੈਂ। ਇਹ ਮੇਨ ਸਰਵਿਸ ਕਰ ਲਿਆ। ਬਸ। ਬੜਾ ਹੋ ਗਿਆ ਨਹੀਂ ਹੈ। ਆਜੋ ਆਜੋ ਇਸ ਗੇਟ ਤੇ ਕਰਦੇ ਆ ਬਾਹਰ। ਮੇਰਾ ਕਲੈਂਡਰ ਐਂਟਰਪ੍ਰਾਈਜ਼ ਦਾ ਪ੍ਰੋਪਰਾਈਟਰ ਆ ਜੀ। ਅਨਿਤ ਕੁਮਾਰ ਜੀ। ਹਾਂਜੀ ਦੁਕਾਨ ਦਾ ਕੀ ਹੈ? ਮੇਤਲ ਐਂਟਰਪ੍ਰਾਈਜ਼ ਜੀ। ਕਿੰਨਾ ਕਿ ਨੁਕਸਾਨ ਆਇਆ ਨੁਕਸਾਨ ਤਾਂ ਮੇਰਾ 35000 ਦੇ ਲਗਭਗ ਆ ਮੇਰਾ ਜਾਨੀ ਕਿ ਜਿਆਦਾ ਤਾਂ ਜਿਵੇਂ ਛੱਡ ਰ ਜਮਾਂ ਪੰਨੇ ਆ ਗਿਆ ਬਹੁਤ ਬੁਰੀ ਤਰ੍ਹਾਂ ਅੰਦਰੋਂ ਵੀ ਮੇਰੇ ਜਿਵੇਂ ਖੁੱਲੇ ਪੈਸੇ ਤਾਂ ਸੀ ਗਿਣਤੀ ਚ ਮੇਰੇ ਹੈ ਨਹੀਂ ਕਿੰਨੇ ਚੱਕੇ ਗਏ ਉਹ ਚੱਕੇ ਗਏ ਆ ਮੇਰਾ ਐਨਵੀਆਰ ਵਗੈਰਾ ਉਹ ਵੀ ਸਾਰਾ ਨਾਲ ਹੀ ਲੇ ਗਏ ਤਾਂ ਪੀ ਲੱਗਦਾ ਕਿਵੇਂ ਅੰਜਾਮ ਦਿੱਤਾ ਗਿਆ ਜਿਹੜਾ ਸੱਟ ਪੰਗ ਲਾਇ ਲੱਗਦੇ ਜਿਵੇਂ ਕਿਸੇ ਤਕੜੀ ਚੀਜ਼ ਨਾਲ ਗੱਡੀ ਕੁੱਡੀ ਨਾਲ ਖਿੱਚਿਆ ਗਿਆ ਹੁੰਦਾ ਸ਼ਟਰ ਆਮ ਚੱਕੇ ਦੇ ਨਾਲ ਅੰਦਰ ਬਾਹਰ ਸਾਰੇ ਚੰਗੀ ਤਰ੍ਹਾਂ ਜਿੰਦੇ ਲੱਗੇ ਜਿੰਦਾਂ ਨਹੀਂ ਉਹਨਾਂ ਨੇ ਕੋੜਾ ਸ਼ਟਰ ਕੋਈ ਜਿੰਦਾਂ ਨਹੀਂ ਤੇ ਸ਼ਟਰ ਖਿੱਚਿਆ ਗਿਆ ਉਹਨੇ ਮੈਂ ਖਿੱਚ ਕੇ ਤੋੜਿਆ ਲਗਭਗ 6 ਫੁੱਟ ਤੱਕ ਦਾ ਸ਼ਟਰ ਖਿੱਚਿਆ ਗਿਆ 6 ਫੁੱਟ ਤੱਕ ਦਾ ਸ਼ਟਰ ਖਿੱਚ ਕੇ ਤੋੜਿਆ ਗਿਆ ਤੋੜਿਆ ਹੋਇਆ ਸ਼ਟਰ ਜਿਹੜਾ ਤੁਸੀਂ ਮੌਕੇ ਤੇ ਜਾ ਕੇ ਦੇ ਸਕਦੇ ਸਾਰੇ ਕਿੰਨੀ ਗੁਰੀ ਤਰ੍ਹਾਂ ਮੇਰਾ ਨਾਮ ਰਜਿੰਦਰ ਸਿੰਘ ਜੀ ਹਾਂਜੀ ਵੀਰੇ ਕੀ ਨਾਮ ਰਜਿੰਦਰ ਸਿੰਘ ਜੀ ਹਾਂਜੀ ਇਹ ਖਾਣੇ ਤੇ ਇਕੱਠੇ ਹੋਇਆ ਕੀ ਮਾਮਲਾ ਹੈ ਮਾਮਲਾ ਇਹ ਕਿਸਾਨ ਹੱਟ ਤੇ ਰਦਨਾ ਸਾਡਾ ਗਰੋਸਰੀ ਸਟੋਰ ਹੈਗਾ ਜਿੱਥੇ ਵੀ ਸਾਲ ਦੇ ਵਿੱਚ ਦੂਜੀ ਵਾਰ ਬਰਬਾਦ ਹੋ ਗਈ ਹੈਗੀ ਇਹ ਹੋਂ ਜਿਹੜੀ ਵਾਰਦੋਦੂ ਕਾਫੀ ਵੱਡੀ ਲੈਵਲ ਤੇ ਹੋਈ ਹੈਗੀ ਜਿਹਦੇ ਤੇ ਪੰਜ ਦੁਕਾਨਾਂ ਦੇ ਸ਼ਟਰ ਭੰਨੇ ਗਏ ਆ ਸਾਡਾ ਵੀ ਕਾਫੀ ਨੁਕਸਾਨ ਹੋਇਆਗਾ ਤੇ ਉਹਦੇ ਵਿੱਚ ਅਸੀਂ ਐਸਐਚਓ ਨੂੰ ਮਿਲੇ ਆ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਗੱਡੀ ਦਾ ਨੰਬਰ ਵੀ ਦੇਸ਼ ਕੀਤਾ ਉਹਨਾਂ ਨੇ ਵੀ ਸ਼ਾਮ ਤੱਕ ਤੁਹਾਨੂੰ ਕੋਈ ਨਾ ਕੋਈ ਅਸੀਂ ਗੱਲਬਾਤ ਬਾਹਰ ਕੱਢ ਕੇ ਦਵਾਂਗੇ ਇਹ ਬਹੁਤ ਸਾਰੇ ਬੰਦੇ ਅਸੀਂ ਇਕੱਠੇ ਹੋਏ ਆ ਸਾਰੇ ਦੁਕਾਨਦਾਰ ਜਿੰਨੇ ਵੀ ਮੇਰੇ ਵੀਰ ਆ ਵਪਾਰੀ ਵੀਰ ਸਾਡੇ ਨਾਲ ਕਿਉਂਕਿ ਅੱਜ ਇੰਨੀ ਮੁੱਢੀ ਮਾਰਦਾ ਪਈ ਆ ਤੁਸੀਂ ਬਹਿ ਕੇ ਚੁੱਪ ਕਰ ਕੱਲ ਨੂੰ ਖੁੰਮੇ ਕਿੱਡੀ ਕੁ ਬਾਦੀ ਮਾਰਦਾ ਹੋਰ ਹੋ ਸਕਦਾ ਹਾਂ ਕਾਦੇ ਨਾਲ ਜਾਮ ਦਿੱਤਾ ਸੀ ਹਾਂਜੀ ਕੀ ਲੱਗਦਾ ਕਿ ਇਹ ਕਾਦੇ ਨਾਲ ਜਾਮ ਦਿੱਤਾ ਇਹਨਾਂ ਅਣਜਾਣੇ ਸ਼ਟਰ ਨਾਲ ਜਿਹੜਾ ਸੀਗਾ ਵੀ ਕਾਫੀ ਚੰਗਾ ਜੱਕ ਨਾਲ ਚੱਕਿਆ ਗਿਆ ਕੋਈ ਅਸੀਂ ਪਤਾ ਕਰੇ ਵੀ ਗੱਡੀ ਮਗਰ ਪਾ ਕੇ ਉਹ ਝਟਕਾ ਮਾਰਦੇ ਆਗੇ ਵੀ ਸ਼ਟਰੀ ਪਾੜ ਦਿੱਤੇ ਉਹਨਾਂ ਨੇ ਜਿੰਨੇ ਵੀ ਦੁਕਾਨਾਂ ਦੇ ਸਾਰੇ ਸ਼ਟਰਾਂ ਦੇ ਨੁਕਸਾਨ ਦੇ ਸ਼ਟਰੀ ਪੱਟਿਆ ਉਹਨਾਂ ਨੇ ਜਿੱਦਾਂ ਜੈਕ ਲਾ ਕੇ ਕੀਤਾ ਕੁਝ ਵੀ ਕੀਤਾ ਜਨਕਿ ਬੇਖੌਫ ਕੰਮ ਕੀਤਾ ਗਿਆ ਇੱਕ ਤਾਂ ਲੈ ਗਏ ਉਹ ਵੀ ਦੱਸੋ ਹਾਂਜੀ ਕੈਮਰੇ ਵੀ ਲੈ ਗਏ ਆਪਣੇ ਹਾਂਜੀ ਡੀਵੀਆਰ ਵੀ ਸਾਡਾ ਉਹ ਵੀ ਲੈ ਗਏ ਗੱਲੇ ਚ ਕੈਸ ਸੀਗਾ 5000 ਵੀ ਕਰਕੇ ਕੋਈ ਬਾਦਮ ਕਾਫੀ ਚੀਜ਼ਾਂ ਦੇ ਨਿਕੋ ਜਿੰਨੇ ਕੋਨੇ ਹੱਥ ਚਾਹੀਏ ਫਟਾਫਟ ਉਹ ਲੈ ਚੁੱਕੇ ਲੱਗੇ ਆ ਕੈਮਰੇ ਨੇ ਜਨਕਿ ਡੀਵੀਆਰ ਲੱਗੇ ਵਾ ਕੱਢ ਕੇ ਜਿੱਥੇ ਆਪਣੀ ਰਿਕਾਰਡਿੰਗ ਹੁੰਦੀ ਹੈ ਸਾਰੀਆਂ ਦੁਕਾਨਾਂ ਦੇ ਜਿੰਨੇ ਤੇ ਕੈਮਰਾ ਲੈ ਕੇ ਡੀਵੀਆਰ ਸਾਰੇ ਨੇ ਲੈ ਗਏ ਜਨਕਿ ਜਿੰਨਾ ਕਿ ਉਹਨਾਂ ਨੇ ਉਹ ਰੋਕ ਜੁਰੀ ਹੋਈ ਸੀ ਪਹਿਲਾਂ ਸਾਡਾ ਇਹ ਸਾਲਕ ਹੋ ਗਿਆ ਪਹਿਲਾ ਹੋਈ ਸਾਲਾਂ ਦੇ ਵਿੱਚ ਉਦੋਂ ਉੱਪਰ ਦੀ ਪਾਲ ਲਾ ਕੇ ਉੱਪਰ ਦੀ ਆ ਗਈ ਸੀ ਬੰਦੇ ਉਦੋਂ ਵੀ ਕੋਈ ਸਾਨੂੰ ਮਿਲਿਆ ਨਹੀਂ ਕੋਈ ਵੀ ਪ੍ਰੂਫ ਨਾ ਕੋਈ ਪੁਲਿਸ ਨੇ ਸਹਿਯੋਗ ਦਿੱਤਾ ਉਹ ਐਸਐਸਓ ਨੇ ਤੇ ਜਿਹਨੇ ਹੁਣ ਐਸਐਸਓ ਨਵੇਂ ਆਏ ਆ ਇਹਨਾਂ ਨੇ ਸਾਨੂੰ ਪੂਰਾ ਅਸ਼ਵਾਦ ਦਵਾਇਆ ਜਿੰਨੇ ਵੀ ਸਾਡੇ ਵੀਰ ਵਪਾਰੀ ਜਿੰਨੇ ਵੀ ਆਏ ਆ ਉਹ ਕਹਿੰਦੇ ਵੀ ਸ਼ਾਂਤ ਤੇ ਸਾਨੂੰ ਕੋਈ ਨਾ ਕੋਈ ਵੀ ਹੌਸਪਟਲ ਕੱਢ ਕੇ ਦੱਬ ਗਏ ਗੱਡੀ ਦਾ ਜਿਹੜਾ ਨੰਬਰ ਉਹ ਟ੍ਰੇਸ ਕਰ ਚੁੱਕੇ ਆ ਅਸੀਂ ਕਹਿੰਦੇ ਜਾ ਰਹੇ ਹਾਂ ਕਾਰਵਾਈ ਕਰ ਰਹੇ ਹਾਂ ਕਹਿੰਦੇ ਆ ਕਿਤੇ ਨਾ ਕਿਤੇ ਸ਼ਹਿਰ ਦੇ ਵਿੱਚ ਆਏ ਨਾ ਪੂਰੀਆਂ ਹੁੰਦੀਆਂ ਕੀ ਦਾ ਕੀ ਲੱਗਦਾ ਕਿ ਕਿਵੇਂ ਨਹੀਂ ਹੈ ਸ਼ਹਿਰ ਦਾ ਕਿਵੇਂ ਮਾਹੌਲ ਇਦਾਂ ਜੀ ਦੇਖੋ ਕੁਝ ਪ੍ਰਸ਼ਾਸਨ ਨੂੰ ਕਹਿੰਦੇ ਆ ਪ੍ਰਸ਼ਾਸਨ ਕਹਿੰਦਾਗਾ ਇਹਨਾਂ ਕੋਲੇ ਪ ਅੱਜ ਕੋਈ ਸਾਡੇ 11:00 ਵਜੇ ਅਸੀਂ ਗੱਡੀ ਗਈ ਆ ਸਾਡੀ ਵੀ ਸਾਰੇ ਘੇੜਾ ਕੱਢ ਕੇ ਆਈ ਆ ਮੈਂ ਤੇ ਉਸ ਲਾਲੋ ਜਾਂ ਆਏ ਮੇਰੇ ਜਿਹੜੀ ਵੀ ਸਰਕਾਰ ਆਉਂਦੀ ਹੈ ਵੱਡਾ ਹੈਗਾ ਨਸ਼ੇ ਦਾ ਜਿਹੜਾ ਹੈਗਾ ਮੰਡਲਾ ਵੀ ਨਸ਼ਾ ਜਿਨੇ ਚਰ ਕਾਬੂ ਨਹੀਂ ਹੁੰਦਾ ਨਸ਼ੇ ਵਾਲੇ ਬੰਦੇ ਤਸਕਰਾਂ ਜਿਹੜੇ ਉਹ ਬੰਦੇ ਬੇਫਾਪ ਹੋ ਕੇ ਨਸ਼ਾ ਕਰਕੇ ਉਹਨਾਂ ਨੂੰ ਕੋਈ ਮਾਰ ਜੇ ਕੋਈ ਬੰਦਾ ਹੋਵੇ ਮਾਰਨ ਲੱਗੇ ਮੰਡਲੋਂデア ਚੋਰੀਆਂ ਦਾ ਛੋਟੀਆਂ ਗੱਲਾਂ ਰਹਿ ਗਈਆਂ ਉਹਨਾਂ ਲਈ ਕਿੰਨੇ ਵਜੇ ਦੀ ਘਟਨਾ ਲੱਗਦੀ ਹੈ ਬੰਦੇ ਮੈਂ ਜੀ ਸਾਢੇ 4:00 ਵਜੇ ਆਇਆਗਾ ਮੈਂ ਜੋ ਸਾਢੇ 4:00 ਵਜੇ ਆਇਆ ਇੱਧਰ ਨੂੰ ਤਾਂ ਦੇਖਣ ਦੇ ਦੁਕਾਨ ਦਾ ਛੜਨ ਚੱਕ ਇਹ ਹੈਗਾ 2 ਵਜੇ ਤੋਂ ਲੈ ਕੇ ਯਾਨੀ ਕਿ 3:30 ਬਜੇ ਵਿੱਚ ਵਿੱਚ ਸਾਰਾ ਕੰਮ ਹੋ ਜਾਏਗਾ ਜਿਹੜਾ ਕਿਲੋਮੀਟਰ ਦੇ ਏਰੀਆ 'ਚ ਹੋ ਜਾਏਗਾ ਕਿਤੇ ਨਾ ਕਿਤੇ ਸ਼ਹਿਰ ਦੇ ਵਿੱਚ ਹੋਵੇ ਚੌਕੀਦਾਰ ਨਹੀਂ ਰਹੇ ਕੋਈ ਸਾਢੇ ਕਿਨੇ ਚੌਕੀਦਾਰ ਹੈ ਨਹੀਂ 3 ਕਿਨੇ ਤੋਂ ਪਰੇ ਬਾਜ਼ਾਰ ਖਾਨਾ ਰੋਡ ਤੇ ਚੌਕੀਦਾਰ ਹੈਗਾ 3 ਕਿਨੇ ਤੋਂ ਲੈ ਕੇ ਬਸ ਸਟੈਂਡ ਤੱਕ ਕੋਈ ਚੌਕੀਦਾਰ ਨਹੀਂ ਹੈਗਾ ਉਹ ਚੌਕੀਦਾਰ ਵੀ ਨਹੀਂ ਲਾਉਂਦੇ ਹਲਾਮਾਂਗੇ ਚੌਕੀਦਾਰ ਇਕੱਲਾ ਬਸੇ ਕਹੀਏਗਾ ਸਾਰਾ ਕੰਮ ਤੇ ਇੱਕ ਚੌਕੀਦਾਰ ਕੰਮ ਕਰ ਲੂਗਾ ਨਹੀਂ ਕਰ ਸਕਦਾ ਨਹੀਂ ਕਰ ਸਕਦਾ ਕਿੰਨੀਆਂ ਦੁਕਾਨਾਂ ਦੇ ਜਿਉਂਦੀਆਂ ਪੰਜ ਦੁਕਾਨਾਂ ਦੇ ਦੋ ਮੇਰੇ ਨਾਲ ਇੱਕ ਮੇਰੇ ਨਾਲ ਹੀ ਹੈ ਦੁਕਾਨ ਇੱਕ ਥੋੜੀ ਜ ਮੇ ਬਾਕੀ ਦਾ ਵੀਰਾ ਦਸ ਮਿੱਤਲੈਨਿ ਗ੍ਰੇਸਨ ਇਹਨਾਂ ਦਾ ਦੇਖੋ ਪਾਸਪੋਰਟ ਵੀ ਹੁੰਦਾ ਕੈਸ਼ ਵੀ ਕਾਫੀ ਹੁੰਦਾ ਇਹਨਾਂ ਦਾ ਮੇਰਾ ਕੈਸ਼ ਵੀ ਸੀਗਾ 5000 ਕੱਲੇ ਚ ਹੁਣ ਜੇ ਆਪਾਂ ਡੀਵੀਆਰ ਦੀ ਗੱਲ ਕਰੀਏ 7-8000 ਹੋਊਗਾ ਕਿਹਾ ਹੋਗਾ ਬਾਦਾਮਾ ਜਾਨਕਾ ਜਦੋਂ ਸੈਲਰੀ ਚੱਕਿਆ ਗਿਆ ਜਦੋਂ ਵੱਡੀ ਗਲਤੀ ਚੋਰੀ ਦੇ ਜਦੋਂ ਨੁਕਸਾਨ ਹੋਣਾ ਤਾਂ ਹੋ ਗਿਆ ਆਪਾਂ ਇਹ ਕਹਿੰਦੇ ਵੀ ਬੇਖੌਫ ਹੋ ਕੇ ਸੈਲਰੀ ਚੱਕ ਲੈ ਜੋ ਮਰਜ਼ੀ ਕਰ ਸਕਦੇਗੇ ਜੇ ਬੰਦਾ ਅੰਦਰ ਪਿਆ ਆਵੇ ਕੱਲਾ ਉਹਦਾ ਨੁਕਸਾਨ ਵੀ ਹੋ ਸਕਦਾ ਹੈਗਾ ਗੱਲ ਚੋਰੀ ਦੇ ਮੰਨ ਲਾ ਕੋਈ ਇੱਕ ਬੰਦਾ ਅੰਦਰ ਆਗਾ 10 ਬੰਦੇ ਅੰਦਰ ਵਰਗੇ ਉਹਦਾ ਨੁਕਸਾਨ ਵੀ ਹੋ ਸਕਦਾਗਾ ਜਾਨ ਉਹਦੇ ਲਈ ਇਕੱਠੇ ਹੋ ਗਏ ਉਹਨਾਂ ਦੇ ਦੇਖੋ ਪਾਸਪੋਰਟ ਹੋਣ ਨਹੀਂ ਕਿਸੇ ਦਾ ਕੰਮ ਹੈ ਇਹਨਾਂ ਕੋਲ ਕਾਗਜ਼ ਪੱਤਰ ਕਿੰਨੇ ਜ਼ਰੂਰੀ ਹੁੰਦੇ ਆ ਇਹਨਾਂ ਦਾ ਸ਼ਟਰ ਵੀ ਦੇਖੋ ਚੌਂਕ ਦੇ ਵਿੱਚ ਆ ਚੌਰਾਸਤਾ ਬੰਦਾ ਜਿੱਥੇ ਇਹਨਾਂ ਦਾ ਸ਼ਟਰ ਦੇ ਬੰਦਾ ਖੜੇ ਬੈਠਾ ਦੋ ਮਿੰਟਾਂ ਨਾਲ ਸ਼ਟਰ ਦੇ ਕੋਲੇ ਚੱਕਰਾਂ ਦਾ ਧੂਰ ਦੀ ਗੱਲ ਇਹ ਗੱਲਾਂ ਬਾਤਾਂ ਲੈ ਕੇ ਅਸੀਂ ਪਹੁੰਚੇ ਆ ਦੇਖੋ ਐਸਐਚਓ ਨੇ ਵਿਸ਼ਵਾਸ ਦਿਵਾਇਆਗਾ ਜਿੰਨੇ ਵੀ ਵੀਰ ਆਇਆ ਸਾਡੇ ਨਾਲ ਨੇ ਬਵਾਰੀ ਨਾ ਅੱਜ ਮੇਨ ਰੋਡ ਤੇ ਚੋਰੀ ਹੋਈ ਹੈ ਮੇਨ ਜਿੱਥੇ ਆਵਾਜ਼ੇ ਫੋਨ ਲੱਗੀ ਜੇ ਅਸੀਂ ਕਹੀਏ ਬਾਜ਼ਾਰ ਦੇ ਵਿੱਚ ਜਿੱਤੇ ਕੋਈ ਆਵਾਜ਼ੇ ਉੱਥੇ ਸੌਖੀਆਂ ਕਰ ਲਈਆਂ ਚੋਰੀ ਕਰਨ ਦੀ ਠੀਕ ਹੈ ਉਹ ਚੋਰੀ ਦੇ ਘਰੇ ਜਾਂਦੇ ਆ ਸਿਰਫ ਉਹਦੇ ਵੀਰੀਫਾਈ ਕਰਕੇ ਦੇਖਦੇ ਆ ਸਰ ਇਹ ਜਿਹੜੇ ਕੈਮਰੇ ਤੋਂ ਲੱਗਿਆ ਕਿ ਕਿੰਨੇ ਇੱਕ ਬੰਦੇ ਸੀ ਜਿਹੜੇ ਆ ਤਾਂ ਚਾਰ ਬੰਦੇ ਲੱਗਦੇ ਆ ਜੀ ਫਿਲਹਾਲ ਮੱਕੀ ਸਿਰਫ 2 ਸੌਂਕ ਤੇ ਪਤਾ ਲੱਗਿਆ ਸਰ ਗੱਡੀ ਕਿੱਥੋਂ ਦੀ ਦੱਸੀ ਜਾ ਰਹੀ ਹੈ ਨਹੀਂ ਹਲੇ ਕੋਈ ਕਹਿ ਨਹੀਂ ਸਕਦਾ ਜੀ ਕਿੱਥੋਂ ਦੀ ਆ ਪ੍ਰੈਸ ਕਰਦੇ ਆ ਫਿਰ ਪਤਾ ਲੱਗ ਜੂਗਾ ਕਿੱਥੋਂ ਦੀ ਆ